ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਤੁਹਾਡੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਅਕਸਰ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ, ਤੁਸੀਂ ਸਾਡੇ ਲਈ ਅਰਦਾਸ ਕਰੋ, ਵਾਹਿਗੁਰੂ ਜੀ ਸਾਡੀ ਨਹੀਂ ਸੁਣਦੇ, ਤੁਸੀਂ ਸਾਡੇ ਲਈ ਅਰਦਾਸ ਕਰੋ। ਇਸ ਚੀਜ਼ ਦਾ ਮੈਂ ਤੁਹਾਡੇ ਨਾਲ ਅੱਜ ਪੂਰਾ ਹਨਾ ਡਿਸਕਸ ਕਰਨਾ ਹੈ ਤੇ ਇੱਕ ਤੁਹਾਨੂੰ ਹੋਰ ਚੀਜ਼ ਦੱਸਣੀ ਹੈ ਕਿ ਇਸ ਸ਼ਬਦ ਦੇ ਨਾਲ ਸਵੇਰੇ ਉੱਠ ਕੇ ਤੁਸੀਂ ਕੁਝ ਗੱਲਾਂ ਆਪਣੇ ਨਾਲ ਕਰਨੀਆਂ ਨੇ ਤੇ ਇੱਕ ਸ਼ਬਦ ਮੈਂ ਤੁਹਾਨੂੰ ਦੱਸਾਂਗੀ, ਇਸ ਚੀਜ਼ ਦਾ ਤੁਸੀਂ ਨੇ ਪਾਠ ਕਰਨਾ ਹੈ। ਦਿਨਾਂ ਦੇ ਵਿੱਚ ਦੇਖਿਓ ਤੁਹਾਡੇ ਦਿਨ ਬਦਲਦੇ। ਜਿੰਨਾ ਵੀ ਤੁਹਾਡੇ ਸਿਰ ਕਰਜ਼ਾ, ਵਾਹਿਗੁਰੂ ਜੀ ਉਹਨੂੰ ਜ਼ਰੂਰ ਤਾਰਨਗੇ, ਪਰ ਯਕੀਨ ਰੱਖਿਓ, ਭਰੋਸਾ ਰੱਖਿਓ ਵਾਹਿਗੁਰੂ ਜੀ ਤੇ। ਇੱਧਰ ਉੱਧਰ ਪਖੰਡੀਆਂ, ਸਾਧੂਆਂ, ਬਾਬਿਆਂ ਤੇ ਭਟਕਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਦੋਂ ਕੋਈ ਗੁਰੂ ਦੀ ਗੱਲ ਸੁਣਾਉਂਦਾ ਹੈ, ਲੋਕਾਂ ਨੇ ਤਾਂ ਗੁਰੂ ਸਾਹਿਬਾਂ ਨੂੰ ਵੀ ਨਹੀਂ ਬਖਸ਼ਿਆ ਸੀਗਾ ਤੇ ਮੇਰੇ ਵਰਗੇ ਕਾਹਦੇ ਵਿਚਾਰੇ ਨੇ, ਹਨਾ? ਕਿਉਂਕਿ ਦੇਖਣ ਵਾਲੇ ਨੇ ਜੋ ਦੇਖਣਾ ਉਹਨੂੰ ਉਹੀ ਦਿਖਦਾ ਹੈ। ਕਹਿੰਦੇ ਜਿਹੜਾ ਬਿਮਾਰ ਬੰਦਾ ਹੁੰਦਾ ਉਹਨੂੰ ਸਾਰੇ ਬਿਮਾਰ ਲੱਗਦੇ ਨੇ, ਜਿਹੜਾ ਢੌਂਗੀ ਹੁੰਦਾ ਉਹਨੂੰ ਸਾਰੇ ਢੌਂਗੀ ਹੀ ਲੱਗਦੇ ਨੇ। ਚੰਗੀ ਚੀਜ਼ ਕੋਈ ਐਕਸੈਪਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸੰਤ ਬਾਬਾ ਮਸਕੀਨ ਸਿੰਘ ਜੀ ਤੁਸੀਂ ਸੁਣੇ ਹੋਣਗੇ, ਜਿਹੜਿਆਂ ਕਿ ਹੁਣ ਪਰਲੋਕ ਸਿਧਾਰ ਚੁੱਕੇ ਨੇ, ਗੁਰੂ ਸਾਹਿਬ ਦੇ ਚਰਨਾਂ ਵਿੱਚ ਵਿਰਾਜ ਚੁੱਕੇ ਨੇ। ਉਹ ਅਕਸਰ ਕਥਾ ਦੇ ਵਿੱਚ ਜਦੋਂ ਕਥਾ ਕਰਦੇ ਹੁੰਦੇ ਤਾਂ ਸੁਣਾਇਆ ਕਰਦੇ ਸੀ ਕਿ ਇਨਸਾਨ ਕੋਲੇ ਇੰਨੀਆਂ ਨਸੀਹਤਾਂ ਨੇ ਜਿਹੜੀਆਂ ਕਿ ਉਹ ਦੂਜੇ ਨੂੰ ਦੇਣ ਲਈ ਤਿਆਰ ਰਹਿੰਦਾ ਹੈ। ਕਈ ਨਾ ਮੈਨੂੰ ਵੀ ਬਹੁਤ ਨੈਗੇਟਿਵ ਕਮੈਂਟ ਕਰਦੇ ਨੇ, ਹੁੰਦੇ ਨੇ ਸਾਰਿਆਂ ਚੋਂ ਇੱਕੋ ਹੀ ਹੁੰਦਾ ਹੈ ਹਰ ਰੋਜ਼, ਜਿੱਦਾਂ ਕਿ ਕੋਈ ਵੀ, ਚਲੋ ਆਪਾਂ ਨਹੀਂ ਕਹਿੰਦੇ ਹੈਗੇ, ਹਨਾ। ਕੋਈ ਕਹੂਗਾ ਤੁਸੀਂ ਲਿਪਸਟਿਕ ਕਿਉਂ ਲਾਈ ਹੈ, ਕੋਈ ਕਹੂਗਾ ਤੁਸੀਂ ਕੰਨਾਂ ਦੇ ਵਿੱਚ ਕਾਂਟੇ ਕਿਉਂ ਪਾਏ ਆ। ਗੁਰੂ ਸਾਹਿਬਾਂ ਨੇ ਤੁਹਾਨੂੰ ਮਨ ਸੁਧਾਰਨ ਨੂੰ ਕਿਹਾ, ਅੰਦਰੋਂ ਤਾਂ ਤੁਹਾਡਾ ਮਨ ਕਹਿੰਦਾ ਉਹਨੂੰ ਵੀ ਮਾਰਦਾ, ਉਹਦਾ ਵੀ ਲੁੱਟ ਲਾਂ, ਚਲਾਕੀਆਂ ਕਰਦਾ, ਉੱਤੋਂ ਤੁਸੀਂ ਬੁਰਕਾ ਧਾਰਿਆ ਹੋਇਆਗਾ ਵੀ ਮੈਂ ਵੱਡਾ ਸਿੱਖ ਹਾਂ। ਗੁਰੂ ਸਾਹਿਬਾਂ ਨੇ ਕਿਹਾ ਕਿ ਭੇਖ ਦਾ ਸਿੱਖ ਨਹੀਂ ਚਾਹੀਦਾ ਗੁਰੂ ਸਾਹਿਬਾਂ ਨੂੰ, ਗੁਰੂ ਸਾਹਿਬਾਂ ਨੂੰ ਅੰਦਰੋਂ ਪਿਆਰ ਕਰਨ ਵਾਲਾ ਸਿੱਖ ਚਾਹੀਦਾ। ਉੱਤੋਂ ਉੱਤੋਂ ਤਾਂ ਤੁਸੀਂ ਆਪਦੇ ਪਿਓ ਨੂੰ ਕਹੀ ਜਾਓ ਪਾਪਾ ਪਾਪਾ ਮੇਰਾ, ਪਰ ਮਗਰੋਂ ਕਹੋ ਵੀ ਇਹਨੂੰ ਮਾਰ, ਮਗਰੋਂ ਖੈਰ ਰੱਖੋ, ਬੈਰ ਰੱਖੋ ਪਿਓ ਨਾਲ। ਜਦੋਂ ਉਹ ਮੰਜੇ ਤੇ ਪੈ ਜੇ ਉਦੋਂ ਤੁਸੀਂ ਉਹਨੂੰ ਪਾਣੀ ਵੀ ਨਾ ਪੁੱਛੋ। ਪਖੰਡ ਦਾ ਨਹੀਂ, ਗੁਰੂ ਤੁਹਾਡੇ ਦਿਲ ਦੀਆਂ ਜਾਣਦਾ, ਗੁਰੂ ਨੂੰ ਪਤਾ ਹੈ। ਕਿਉਂਕਿ ਬਹੁਤ ਸਮਾਂ ਪਹਿਲਾਂ ਜਦੋਂ ਕਿ ਮੈਂ ਅਨਮੈਰਿਡ ਸੀ, ਮੈਂ ਵੀ ਬਹੁਤ ਚੰਚਲ ਸੀਗੀ, ਖੁੱਲ੍ਹੇ ਸੁਭਾਅ ਦੀ ਸੀਗੀ, ਸਾਰੇ ਫੈਸ਼ਨ ਵੀ ਕਰਦੀ ਸੀ, ਹਰ ਇੱਕ ਤਰ੍ਹਾਂ ਦਾ ਕੱਪੜਾ ਪਾਉਣਾ, ਜਿੱਦਾਂ ਕਿ ਮਤਲਬ ਕਿ ਵੀ ਇੱਕ ਆਪਾਂ ਆਪਣੀ ਲਾਈਫ ਮਨਮੁਖ ਤੋਂ ਕਹਿੰਦੇ ਗੁਰਮੁਖ ਜਦੋਂ ਗੁਰੂ ਸਾਹਿਬ ਬਣਾਉਂਦੇ ਆ ਤਾਂ ਉਹ ਕਿਸ ਤਰੀਕੇ ਨਾਲ ਬਣਾਉਂਦੇ ਆ, ਅੱਜ ਮੈਂ ਤੁਹਾਨੂੰ ਉਹੀ ਦੱਸਣ ਲੱਗੀ ਆ। ਬੀਬੀ ਰਜਨੀ ਦੇ ਤਰ੍ਹਾਂ ਕਿਉਂਕਿ ਉਹ ਬਹੁਤ ਵੱਡੇ ਰਾਜੇ ਦੀ ਧੀ ਸੀ, ਉਹ ਆਪਣੀਆਂ ਭੈਣਾਂ ਨਾਲ, ਸਖੀਆਂ ਨਾਲ ਖੇਡਦੀ ਰਹਿੰਦੀ। ਇੱਕ ਦਿਨ ਰਾਜੇ ਦੇ ਮਨ ਦੇ ਵਿੱਚ, ਕਿਉਂਕਿ ਹੰਕਾਰ ਜਿਹੜੀ ਚੀਜ਼ ਹੈ ਇਹ, ਜਿਹੜਾ ਕਹਿੰਦਾ ਵੀ ਮੈਂ ਆ, ਮੈਂ ਵੱਡਾ ਸਿੱਖ ਆਂ, ਜਿਹੜੇ ਕਿ ਆਪਦੇ ਆਪ ਨੂੰ ਹਨਾ ਸਮਝਦੇ ਹੈਗੇ ਵੀ ਮੈਨੂੰ ਹੀ ਪਤਾ ਹੈਗਾ ਸਾਰਾ ਕੁਝ, ਮੈਂ ਉਹਨਾਂ ਵਾਸਤੇ ਵੀ ਇਹ ਇੱਕ ਉਦਾਹਰਨ ਵਰਤ ਰਹੀ ਹਾਂ। ਉਹਨੂੰ ਵੀ ਇਹ ਸੀਗਾ ਵੀ ਮੈਂ ਬਹੁਤ ਵੱਡਾ ਹੈਗਾ, ਮੇਰੇ ਵਰਗਾ ਦੁਨੀਆ ਦੇ ਵਿੱਚ ਕੋਈ ਨਹੀਂ, ਸਾਰੇ ਮੇਰਾ ਸਿੱਕਾ ਚੱਲੂਗਾ। ਤਾਂ ਉਹਨੇ ਸਾਰੀਆਂ ਧੀਆਂ ਨੂੰ ਬੁਲਾ ਕੇ ਪੁੱਛਿਆ ਕਿ ਤੁਸੀਂ ਕਿਹਦਾ ਦਿੱਤਾ ਖਾਂਦੇ ਹੋ? ਛੇ ਕਹਿੰਦੀਆਂ, ਬਾਪੂ ਤੇਰਾ ਦਿੱਤਾ ਖਾਂਦੇ ਆਂ, ਕਿਉਂਕਿ ਉਹਨਾਂ ਨੂੰ ਵਾਹਿਗੁਰੂ ਦੀ ਸੋਝੀ ਨਹੀਂ ਸੀ। ਤੇ ਜਿਹੜੀ ਸੱਤਵੀਂ ਸੀ ਬੀਬੀ ਰਜਨੀ, ਉਹਨੂੰ ਪੁੱਛਿਆ, ਉਹ ਕਹਿੰਦੀ ਉਸ ਪਰਮਾਤਮਾ ਦਾ ਦਿੱਤਾ ਖਾਂਦੀ ਆਂ। ਤਾਂ ਕ੍ਰੋਧਿਤ ਕਹਿੰਦਾ, ਤੂੰ ਇਹ ਕੀ ਕਿਹਾ ਹੈਗਾ? ਉਹ ਕਹਿੰਦੀ ਵੀ ਨਹੀਂ ਬਾਪੂ ਜੀ, ਮੈਂ ਉਸੇ ਦਾ ਦਿੱਤਾ ਖਾਂਦੀ। ਉਹ ਕਹਿੰਦੀ ਵੀ ਜਿਹੜਾ ਉਹ ਤੁਹਾਨੂੰ ਦਿੰਦਾ ਹੈ ਤਾਂ ਤੁਸੀਂ ਸਾਨੂੰ ਪਾਲ ਰਹੇ ਹੋ। ਤੇ ਬੜਾ ਕ੍ਰੋਧਿਤ ਹੋਇਆ, ਬੜਾ ਗੁੱਸੇ ਹੋਇਆ, ਉਹਦੀ ਮਾਂ ਤੇ ਵੀ ਗੁੱਸਾ ਹੋਇਆ ਵੀ ਇਹ ਕਿੱਦਾਂ ਦੇ ਸੰਸਕਾਰ ਦਿੱਤੇ ਨੇ, ਕਿਉਂਕਿ ਅਕਸਰ ਜਦੋਂ ਕੋਈ ਧੀ ਤੋਂ ਗਲਤੀ ਹੁੰਦੀ ਹੈ ਜਾਂ ਬੱਚੇ ਤੋਂ ਗਲਤੀ ਹੁੰਦੀ ਹੈ ਤਾਂ ਮਾਂ ਨੂੰ ਫੜਿਆ ਜਾਂਦਾ ਗਾ। ਇਸੇ ਤਰੀਕੇ ਨਾਲ ਉਹਨੂੰ ਕਹਿੰਦੇ ਵੀ ਦੇਖਦੇ ਆਂ ਤੇਰਾ ਰੱਬ ਕਿੱਥੇ ਆ। ਕ੍ਰੋਧਿਤ ਹੋ ਕੇ ਕਹਿੰਦੇ, ਜਾਓ, ਸਭ ਤੋਂ ਵੱਧ ਜਿਹੜਾ ਪਿੰਗਲਾ, ਮਤਲਬ ਕਿ ਸਰੀਰ ਤੋਂ ਕੋਹੜੀ ਹੋਵੇ, ਉਸੇ ਬੰਦੇ ਨੂੰ ਲੈ ਕੇ ਆਓ, ਇਹਦਾ ਆਪਾਂ ਉਹਦੇ ਨਾਲ ਵਿਆਹ ਕਰਾਂਗੇ। ਬੀਬੀ ਰਜਨੀ ਦਾ ਉਹਦੇ ਨਾਲ ਵਿਆਹ ਕੀਤਾ ਗਿਆ। ਖੁਸ਼ੀ-ਖੁਸ਼ੀ ਬੀਬੀ ਰਜਨੀ, ਉਹਦੀ ਮਾਂ ਨੇ, ਉਹਦੀਆਂ ਭੈਣਾਂ ਨੇ ਬਹੁਤ ਸਮਝਾਇਆ ਵੀ ਤੂੰ ਹੁਣ ਵੀ ਕਹਿ ਦੇ ਵੀ ਹਾਂ ਪਿਓ ਪਿਤਾ ਜੀ ਤੇਰਾ ਦਿੱਤਾ ਖਾਂਦੇ ਆਂ, ਪਰ ਉਹ ਨਹੀਂ ਮੰਨੀ, ਕਹਿੰਦੀ ਨਹੀਂ, ਮੈਂ ਵਾਹਿਗੁਰੂ ਦਾ ਦਿੱਤਾ ਖਾਂਦੀ ਆਂ। ਤੇ ਇੱਕ ਪਿੰਗਲੇ ਦੇ ਨਾਲ ਉਹਦਾ ਵਿਆਹ ਕੀਤਾ ਗਿਆ। ਉਹ ਖੁਸ਼ੀ-ਖੁਸ਼ੀ ਉਸ ਪਿੰਗਲੇ ਦੇ ਨਾਲ ਚਲੀ ਗਈ। ਘਰੋਂ ਜਾਂਦੀ ਨੂੰ ਇੱਕ ਜੋੜੀ ਕੱਪੜਿਆਂ ਦੀ ਵੀ ਉਹਨੂੰ ਨਹੀਂ ਦਿੱਤੀ ਹੈਗੀ। ਇਸੇ ਤਰੀਕੇ ਨਾਲ ਤੋਰਤੀ, ਕਹਿੰਦੇ ਦੇਖਦਾ ਜਦੋਂ ਤੇਰਾ ਵਾਹਿਗੁਰੂ ਤੈਨੂੰ ਪਾਲੂਗਾ, ਤੈਨੂੰ ਰੱਖੂਗਾ। ਤੇ ਜਿਹੜਾ ਉਹਦਾ ਪਤੀ ਸੀਗਾ, ਉਹਨੇ ਵੀ ਕਿਹਾ, ਕਹਿੰਦਾ ਵੀ ਤੂੰ ਮੈਨੂੰ ਇੱਥੇ ਛੱਡ ਦੇ, ਵੀ ਤੂੰ ਰਾਜੇ ਦੀ ਧੀ ਐ, ਇੰਨੀ ਸੋਹਣੀ ਸੁਨੱਖੀ ਐ, ਸਭ ਕੁਝ ਤੇਰੇ ਕੋਲੇ ਹੈਗਾ, ਵੀ ਤੂੰ ਮੈਨੂੰ ਛੱਡ ਦੇ, ਤੂੰ ਚਲੀ ਜਾ। ਉਹ ਕਹਿੰਦੀ ਵੀ ਨਹੀਂ, ਮੈਂ ਇੱਕ ਪਤੀਵਰਤਾ, ਗੁਰੂ ਨੇ ਤੇ ਮੈਨੂੰ ਵਿਸ਼ਵਾਸ ਹੈ ਕਿ ਇੱਕ ਦਿਨ ਵਾਹਿਗੁਰੂ ਜੀ ਮੇਰੀ ਜ਼ਰੂਰ ਸੁਣਨਗੇ। ਤੇ ਉਹਨੂੰ ਲੈ ਕੇ ਉਹ ਪਿੰਡਾਂ ਦੇ ਵਿੱਚ ਭਟਕਦੀ ਰਹੀ, ਥਾਂ ਥਾਂ ਮੰਗ ਮੰਗ ਕੇ ਨਾਲੇ ਉਹਨੂੰ ਖਵਾਉਂਦੀ ਰਹੀ, ਨਾਲੇ ਆਪ ਖਾਂਦੀ ਰਹੀ। ਭਟਕਦੀ ਭਟਕਦੀ ਇੱਕ ਦਿਨ ਉਹ ਆਪਣੇ ਪਤੀ ਨੂੰ ਰੱਖ ਕੇ ਬਿਠਾ ਕੇ ਕਹਿੰਦੀ ਵੀ ਮੈਂ ਉਸ ਪਿੰਡ ਦੇ ਵਿੱਚੋਂ ਕੁਝ ਖਾਣ ਨੂੰ ਲੈ ਕੇ ਆਉਣੀ ਆ, ਤੁਸੀਂ ਇੱਥੇ ਬੈਠੋ। ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ, ਜਿਹੜੀ ਕਿ ਅੱਜਕੱਲ੍ਹ ਅੰਮ੍ਰਿਤਸਰ ਸਾਹਿਬ ਹੈ, ਇਹ ਉਸ ਸਮੇਂ ਦੀ ਗੱਲ ਹੈ। ਉਸ ਸਮੇਂ ਇਸ ਜਗ੍ਹਾ ਤੇ ਗੁਰੂ ਸਾਹਿਬ ਨਹੀਂ ਆਏ ਸੀ। ਉਸ ਸਮੇਂ ਇੱਥੇ ਇੱਕ ਛੱਪੜੀ ਸੀਗੀ ਤੇ ਜਦੋਂ ਉਹਨੇ ਪਿੰਗਲੇ ਨੇ ਦੇਖਿਆ ਕਿ ਕਾਲੇ ਕਾਂ ਚਿੱਟੇ ਬਣ ਬਣ ਨਿਕਲ ਰਹੇ ਨੇ, ਤਾਂ ਉਹਨੇ ਸੋਚਿਆ ਵੀ ਮੈਂ ਵੀ ਅੱਗੇ ਜਾ ਕੇ ਦੇਖਾਂ ਕੀ ਆ। ਉਹ ਰਿੜ੍ਹ ਰਿੜ੍ਹ ਕੇ, ਤੁਰ ਤਾਂ ਸਕਦਾ ਨਹੀਂ ਸੀ, ਰਿੜ੍ਹ ਰਿੜ੍ਹ ਕੇ ਉੱਥੇ ਜਾ ਪਹੁੰਚਿਆ ਤੇ ਉਹਨੇ ਆਪਣਾ ਇੱਕ ਹੱਥ ਵਿੱਚ ਪਾ ਕੇ ਦੇਖਿਆ ਤਾਂ ਉਹਦਾ ਸਾਰਾ ਕੋਹੜ ਚਲਿਆ ਗਿਆ।
ਉਹਨੇ ਹੌਲੀ ਹੌਲੀ ਆਪਦਾ ਸਾਰਾ ਸਰੀਰ ਵਿੱਚ ਡੁਬੋਇਆ ਤਾਂ ਉਹ ਬਿਲਕੁਲ ਤੰਦਰੁਸਤ ਹੋ ਗਿਆ। ਜਿੱਦਾਂ ਕਿ ਮੈਂ ਕੱਲ੍ਹ ਵੀ ਇੱਕ ਸਾਖੀ ਤੁਹਾਨੂੰ ਨਾ ਸੁਣਾਈ ਹੈ, ਸਾਖੀ ਵੀ ਨਹੀਂ ਹੈਗੀ, ਉਹ ਸੱਚਾਈ ਹੈਗੀ। ਤੇ ਉਹਨੇ ਇੱਕ ਉਂਗਲ ਰੱਖ ਲਈ। ਜਦੋਂ ਰਜਨੀ ਆਈ ਤਾਂ ਸਹੀ ਸਲਾਮਤ ਇੱਕ ਗੱਭਰੂ ਨੂੰ ਬੈਠੇ ਨੂੰ ਦੇਖ ਕੇ ਤਾਂ ਉਹ ਕਹਿੰਦੀ ਵੀ ਤੂੰ ਕੌਣ ਹੈ, ਮੇਰਾ ਪਤੀ ਕਿੱਥੇ? ਉਹ ਕਹਿੰਦਾ ਮੈਂ ਤੇਰਾ ਪਤੀ ਹਾਂ। ਉਹ ਕਹਿੰਦੀ ਨਹੀਂ ਵੀ ਤੈਂ ਮੇਰਾ ਪਤੀ ਮਾਰਤਾ, ਵੀ ਤੂੰ ਕੌਣ ਹੈ, ਰੋ ਕੁਰਲਾ ਰਹੀ ਹੈਗੀ। ਕਹਿੰਦਾ ਨਹੀਂ, ਕਹਿੰਦਾ ਮੈਂ ਤੇਰਾ ਪਤੀ ਹਾਂ। ਉਹਨੇ ਇੱਕ ਉਂਗਲ ਰੱਖ ਲਈ ਸੀ ਨਿਸ਼ਾਨੀ ਦਿਖਾਉਣ ਵਾਸਤੇ। ਤੇ ਉਹ ਜਦੋਂ ਉਂਗਲ ਰਜਨੀ ਨੇ ਦੇਖੀ, ਫਿਰ ਉਹਨੇ ਕਿਹਾ ਵੀ ਹੇ ਵਾਹਿਗੁਰੂ ਜੀ, ਮੈਂ ਕਿੱਦਣ ਦੀ ਤੇਰੇ ਅੱਗੇ ਅਰਦਾਸਾਂ ਕਰਦੀ ਸੀ। ਫਿਰ ਉਹ ਗੁਰੂ ਸਾਹਿਬਾਂ ਕੋਲੇ ਜਾਂਦੇ ਨੇ ਤੇ ਗੁਰੂ ਸਾਹਿਬ ਕਹਿੰਦੇ ਨੇ, ਪੁੱਤ, ਇਹ ਤੇਰੀ ਭਗਤੀ ਨੂੰ ਭਾਗ ਲੱਗਿਆ, ਇਹ ਤੇਰੇ ਸਿਦਕ ਨੂੰ ਭਾਗ ਲੱਗਿਆ। ਜਿੱਦਾਂ ਕਿ ਮੈਂ ਤੁਹਾਨੂੰ ਕਹਿਣੀ ਹੁੰਦੀ ਆ ਵੀ ਭੈਣੋ, ਵਿਸ਼ਵਾਸ ਰੱਖੋ, ਵਾਹਿਗੁਰੂ ਜੀ ਇੱਕ ਦਿਨ ਜ਼ਰੂਰ ਸੁਣਨਗੇ। ਕਿਉਂਕਿ ਤੁਸੀਂ ਕਹਿੰਦੇ ਹੋ ਵੀ ਸਿਰਫ ਇੱਕ ਜਾਦੂ ਦੀ ਛੜੀ ਘੁਮਾਓ ਤੇ ਸਭ ਕੁਝ ਹੋ ਜੇ, ਨਹੀਂ। ਇਹ ਆਪਣੇ ਕਰਮਾਂ ਦੇ ਫਲ ਨੇ। ਕਿਸੇ ਦਾ ਸਾਲ 'ਚ ਕੱਟਿਆ ਜਾਂਦਾ, ਕਿਸੇ ਦਾ 6 ਮਹੀਨਿਆਂ 'ਚ ਕੱਟਿਆ ਜਾਂਦਾ, ਕਿਸੇ ਦਾ ਇੱਕ ਦਿਨ 'ਚ ਵੀ ਕੱਟਿਆ ਜਾਂਦਾ। ਵਿਸ਼ਵਾਸ ਰੱਖੋ, ਵਾਹਿਗੁਰੂ ਜੀ ਆਪਦੇ ਦਰ ਤੋਂ ਕਿਸੇ ਨੂੰ ਖਾਲੀ ਨਹੀਂ ਮੋੜਦੇ ਹੈਗੇ। ਤੇ ਇਸ ਤਰੀਕੇ ਨਾਲ ਉਹ ਦੋਨੇ ਜਣੇ ਹਨਾ ਕਮਾਉਣ ਲੱਗੇ, ਵਧੀਆ ਰਾਜ ਭਾਗ ਉਹਨਾਂ ਨੂੰ ਮਿਲ ਗਿਆ, ਵਧੀਆ ਤਕੜੇ ਹੋ ਗਏ। ਕਿਉਂਕਿ ਕਮਾਈ ਕੀਤੀ ਉਹਨਾਂ ਨੇ ਦਸਾਂ ਨਹੁੰਆਂ ਦੀ ਕਿਰਤ ਨੂੰ ਤਾਂ ਦੇਖੋ ਗੁਰੂ ਸਾਹਿਬਾਂ ਨੇ ਪ੍ਰਧਾਨ ਕਿਹਾ ਵੀ ਕਿਰਤ ਕਰੋ, ਕਿਰਤ ਦੇ ਨਾਲ ਨਾਮ ਜਪੋ। ਇਹ ਨਹੀਂ ਹੈਗਾ ਵੀ ਤੁਸੀਂ ਵਿਹਲੇ ਬਹਿ ਕੇ ਮਾਲਾ ਫੜ ਕੇ ਬਹਿ ਜਾਓ, ਨਹੀਂ। ਕਿਰਤ ਨੂੰ ਪ੍ਰਧਾਨ ਕਿਹਾ ਗੁਰੂ ਸਾਹਿਬ ਨੇ, ਨਾਮ ਜਪੋ। ਗ੍ਰਹਿਸਤ ਜੀਵਨ ਦੇ ਵਿੱਚ ਰਹਿ ਕੇ ਤੁਸੀਂ ਸਾਰੇ ਤੁਹਾਡੇ ਜਿਹੜੇ ਦੁੱਖ ਨੇ, ਤਕਲੀਫਾਂ ਨੇ, ਉਹ ਦੂਰ ਹੋ ਸਕਦੀਆਂ ਨੇ। ਇੱਕ ਦਿਨ ਫਿਰ ਉਹਦੇ ਪਿਤਾ ਜੀ ਇਸੇ ਤਰੀਕੇ ਨਾਲ ਹਨਾ ਗਰੀਬੀ ਦੇ ਵਿੱਚ ਆ ਗਏ, ਕਿਉਂਕਿ ਇੱਕ ਧੀ ਨੂੰ ਜਦੋਂ ਆਪਾਂ ਘਰੋਂ ਹਨਾ ਇਸ ਤਰੀਕੇ ਨਾਲ ਤੋਰਦੇ ਹਾਂ, ਕਿਉਂਕਿ ਉਹਦੀਆਂ ਜਿਹੜੀਆਂ ਆਂਦਰਾਂ ਨੇ, ਜਿਹੜਾ ਹਨਾ ਅੰਦਰੋਂ ਆਤਮਾ ਹੈ ਉਹਦੀ, ਉਹ ਦਰਸੀਸਾਂ ਦਿੰਦੀ ਹੈ। ਇੱਕ ਦਿਨ ਉਹ ਵੀ ਗਰੀਬ ਬਣ ਗਿਆ ਤੇ ਇੱਕ ਦਿਨ ਮੰਗਦਾ ਫਿਰਦਾ ਹੈ ਤੇ ਉਹ ਬੀਬੀ ਰਜਨੀ ਦੇ ਮੂਹਰੇ ਆਇਆ ਤਾਂ ਉਹਨੇ ਪਛਾਣ ਲਿਆ ਵੀ ਮੇਰਾ ਪਿਓ ਹੈ। ਇੱਕ ਧੀ ਨੇ ਜਦੋਂ ਆਪਦੇ ਪਿਓ ਨੂੰ ਪਛਾਣਿਆ ਤਾਂ ਉੱਚੀ ਉੱਚੀ ਰੋਣ ਲੱਗੀ। ਤੇ ਰਾਜਾ ਕਹਿੰਦਾ ਵੀ ਨਹੀਂ, ਕਹਿੰਦਾ ਮੈਂ ਤੇਰਾ ਪਾਪੀ ਆ, ਤੇਰੇ ਦੁੱਖਾਂ ਦਾ ਹੀ, ਜਿਹੜੇ ਮੈਂ ਤੈਨੂੰ ਦਿੱਤੇ ਨੇ, ਉਹਨਾਂ ਦਾ ਹੀ ਮੈਨੂੰ ਇਹ ਫਲ ਮਿਲਿਆ ਹੈਗਾ। ਉਹ ਕਹਿੰਦੀ ਨਹੀਂ ਪਿਤਾ ਜੀ, ਇਹ ਤੁਹਾਡਾ ਕੋਈ ਕਸੂਰ ਨਹੀਂ। ਉਹਨੇ ਆਪਣੇ ਪਿਤਾ ਜੀ ਨੂੰ ਆਪਦੇ ਘਰ ਲਗਾਈ, ਉਸ ਨਵਾਇਆ ਧਵਾਇਆ ਤੇ ਉਹਨੂੰ ਆਪਦੇ ਕੋਲ ਰੱਖਿਆ। ਇਸ ਤਰੀਕੇ ਦੇ ਹੁੰਦੇ ਨੇਗੇ ਵਾਹਿਗੁਰੂ ਨੂੰ ਮੰਨਣ ਵਾਲੇ। ਤੇ ਇਹੀ ਮੈਂ ਤੁਹਾਨੂੰ ਕਹਿਣੀ ਆ ਕਿ ਵਿਸ਼ਵਾਸ ਨਾ ਡੁਲਾਇਆ ਕਰੋ, ਕਿਉਂਕਿ ਤੁਸੀਂ ਜਦੋਂ ਮੈਨੂੰ ਕਮੈਂਟ ਕਰਦੇ ਹੋ, ਕਹਿੰਦੇ ਹੋ ਦੀਦੀ ਤੁਸੀਂ ਸਾਡੀ ਅਰਦਾਸ ਕਰ ਦਿਓ। ਦੇਖੋ, ਅਰਦਾਸ ਮੈਂ ਕਰ ਦੂੰ, ਪਰ ਤੁਹਾਡੀ ਭਾਵਨਾ ਮੇਰੇ ਵਿੱਚ ਨਹੀਂ ਹੈਗੀ। ਅਸੀਂ ਆਪਣੇ ਪੁੱਤ ਨੂੰ ਵਾਸਤੇ ਅਰਦਾਸ ਕਰਨੀ ਹੈ, ਤੁਸੀਂ ਆਪਣੇ ਪਤੀ ਵਾਸਤੇ ਅਰਦਾਸ ਕਰਨੀ ਹੈ। ਜਦੋਂ ਤੁਸੀਂ ਹਿਰਦੇ ਦੇ ਵਿੱਚੋਂ ਦੁਖੀ ਹੋ ਕੇ ਅਰਦਾਸ ਕਰੋਗੇ, ਤੁਹਾਡੀ ਅਰਦਾਸ ਕਬੂਲ ਹੋ, ਕਿਉਂਕਿ ਉੱਥੇ ਗੁਰੂ ਸਾਹਿਬ ਵੀ ਕਹਿੰਦੇ ਨੇ ਵੀ ਤੂੰ ਬਾਹਲਾ ਸਿਆਣਾ ਹੈਗਾ, ਤੈਨੂੰ ਬਾਹਲਾ ਪਤਾ ਹੈਗਾ। ਕਿਉਂਕਿ ਜਿਹੜੇ ਕਰਮਾਂ ਦੇ ਰੋਗ ਨੇ, ਕਰਮਾਂ ਦੇ ਦੁੱਖ ਨੇ, ਉਹ ਤੁਹਾਨੂੰ ਮਿਲੇ ਹੋਏ ਨੇਗੇ। ਦੇਖੋ, ਇਸ ਚੀਜ਼ ਨੂੰ ਹਨਾ ਗਲਤ ਨਾ ਸਮਝੋ, ਕਿਉਂਕਿ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ, ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ। ਮੈਂ ਡੇਲੀ ਅਰਦਾਸ ਕਰਦੀ ਹਾਂ ਸਾਰੇ ਫਰੈਂਡਾਂ ਵਾਸਤੇ, ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਮੈਂ ਸਾਰਿਆਂ ਦੀ ਅਰਦਾਸ ਡੇਲੀ ਕਰਦੀ ਹਾਂ। ਪਰ ਵਾਹਿਗੁਰੂ ਜੀ ਅਰਦਾਸ ਉਦੋਂ ਸੁਣਦੇ ਨੇ ਜਦੋਂ ਤੁਹਾਡੇ ਹਿਰਦੇ ਦੇ ਵਿੱਚੋਂ ਹੂਕ ਨਿਕਲੂਗੀ। ਪਪੀਹੇ ਵਾਂਗੂ ਕਹਿੰਦੇ ਪਪੀਹਾ ਸਾਰਾ ਹਨਾ ਸਮੁੰਦਰ ਦੇ ਵਿੱਚ ਪਾਣੀ ਦੇ ਵਿੱਚ ਰਹਿੰਦਾ ਹੈਗਾ, ਪਰ ਉਹ ਉਹਦਾ ਪਾਣੀ ਨਹੀਂ ਪੀ ਸਕਦਾ। ਕਹਿੰਦੇ ਇੱਕ ਜਿਹੜੀ ਸਵਾਤੀ ਬੂੰਦ ਹੁੰਦੀ ਹੈ ਉਹ ਮੀਂਹ ਦੀ ਹੈ ਨਾ, ਜਿਹੜੀ ਉਹਦੀ ਪਹਿਲੀ ਬੂੰਦ ਉਹਦੇ ਮੂੰਹ 'ਚ ਡਿੱਗਦੀ ਹੈ, ਉਹ ਮੋਤੀ ਬਣਦੀ ਹੈ। ਉਸ ਤਰੀਕੇ ਦੇ ਨਾਲ ਵਿਸ਼ਵਾਸ ਰੱਖੋ, ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਤੁਹਾਨੂੰ। ਦੂਸਰੀ ਗੱਲ, ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਦੇਖੋ ਅੰਮ੍ਰਿਤ ਵੇਲੇ ਮਨ ਸ਼ਾਂਤ ਹੁੰਦਾ ਹੈਗਾ, ਤਾਂ ਮੈਂ ਤੁਹਾਨੂੰ ਕਹਿਣੀ ਆ ਉਸ ਟਾਈਮ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਆ, ਆਪਦਾ ਮੂੰਹ ਹੱਥ ਧੋ ਕੇ ਇਸ਼ਨਾਨ ਕਰਕੇ ਤੁਸੀਂ 10 ਮਿੰਟ ਬੈਠਣਾ ਹੈ, ਬੈਠ ਕੇ ਹੱਥ ਜੋੜ ਕੇ ਵਾਹਿਗੁਰੂ ਜੀ ਦੇ ਅੱਗੇ ਇਹੀ ਕਹਿਣਾ ਹੈਗਾ, ਹੇ ਵਾਹਿਗੁਰੂ ਜੀ, ਮੈਂ ਜਿਹੜੇ ਵੀ ਕੰਮ ਕਰ ਰਿਹਾ, ਮੈਂ ਇਹ ਸਾਰੇ ਕੰਮ ਕਰ ਸਕਦਾ, ਮੈਂ ਨਿਕੰਮਾ ਨਹੀਂ ਹੈਗਾ, ਮੈਨੂੰ ਤੁਸੀਂ ਸੰਪੂਰਨ ਬਣਾਇਆ, ਮੈਂ ਤੁਹਾਡਾ ਸੰਪੂਰਨ ਗੁਰਸਿੱਖ ਵੀ ਬਣਾਂ ਤੇ ਮੈਂ ਹਰ ਇੱਕ ਕੰਮ ਕਰ ਸਕਦਾ, ਕੋਈ ਅਜਿਹਾ ਕੰਮ ਨਹੀਂ ਜਿਹੜਾ ਮੈਂ ਨਹੀਂ ਕਰ ਸਕਦਾ। ਆਪਦੀ ਸੋਚ ਨੂੰ ਪੋਜ਼ਿਟਿਵ ਰੱਖੋ, ਨੈਗੇਟਿਵ ਨਾ ਹੋਣ ਦਿਓ, ਕਿਉਂਕਿ ਨੈਗੇਟਿਵ ਤੁਸੀਂ ਜਦੋਂ ਹੋ ਜਾਂਦੇ ਹੋ ਫਿਰ ਤੁਸੀਂ ਜਿਹੜਾ ਕੰਮ ਕਰਨਾ ਚਾਹੁੰਦੇ ਹੋ ਉਹ ਵੀ ਨਹੀਂ ਕਰ ਪਾਉਂਦੇ ਹੈਗੇ। ਅੱਜ ਕੱਲ੍ਹ ਘਾਟ ਹੈ ਤਾਂ ਸਿਰਫ ਇਸੇ ਚੀਜ਼ ਦੀ, ਕਿਉਂਕਿ ਆਪਾਂ ਨੈਗੇਟਿਵ ਜ਼ਿਆਦੇ ਹੋ ਚੁੱਕੇ ਆਂਗੇ, ਹਨਾ। ਆਪਾਂ ਨੂੰ ਕੋਈ ਮਾੜਾ ਜਿਹਾ ਕੁਝ ਕਹਿ ਦੇ, ਜਿੱਦਾਂ ਕਿ ਹੁਣ ਲਾ ਲਓ ਕਈ ਸਿਸਟਰ ਨੇ ਮੈਨੂੰ ਕਿਹਾ ਹੋਊਗਾ ਹਨਾ ਵੀ ਹਾਂ ਦੀਦੀ ਤੁਸੀਂ ਇਹ ਪਾਠ ਕਰੋ ਜਾਂ ਸਾਡੇ ਲਈ ਅਰਦਾਸ ਕਰੋ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਰੋ ਹਨਾ। ਚਲੋ ਨਹੀਂ ਵੀ ਉਹਨਾਂ ਦਾ ਉਹ ਕੰਮ ਹੋਇਆ, ਕਿਉਂਕਿ ਇਹ ਜਾਦੂ ਤਾਂ ਹੈ ਨਹੀਂ ਵੀ ਇੱਕੋ ਦਿਨ 'ਚ ਹੋ ਜਾਊਗਾ ਹਨਾ। ਇਹ ਤਾਂ ਆਪਣੇ ਜੋ ਹੌਲੀ ਹੌਲੀ ਨਾਮ ਜਪਾਂਗੇ, ਆਪਣੇ ਮਾੜੇ ਕਰਮ ਕੱਟੇ ਜਾਂਦੇ ਹੈਗੇ, ਫੇਰ ਵਾਹਿਗੁਰੂ ਜੀ ਤੁਹਾਡੀ ਸੁਣਦੇ ਆ ਹਨਾ। ਇਹ ਪਿਛਲੇ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਪਾਪ ਆਪਾਂ ਇਕੱਠੇ ਕਰੀ ਜਾਂਦੇ ਆਂਗੇ, ਕਿਉਂਕਿ ਮੈਨੂੰ ਵੀ ਪਹਿਲਾਂ ਇਨ ਚੀਜ਼ਾਂ ਦੀ ਸੋਝੀ ਨਹੀਂ ਸੀਗੀ, ਹੁਣ ਵੀ ਨਹੀਂ ਹੈਗੀ ਇੰਨੀ ਹਨਾ। ਹੁਣ ਵੀ ਜਦੋਂ ਵਾਹਿਗੁਰੂ ਬਸ ਜਿੰਨਾ ਕੁ ਮੈਨੂੰ ਸਮਝਾਉਂਦੇ ਓਨਾ ਕੁ ਮੈਂ ਤੁਹਾਡੇ ਨਾਲ ਦੱਸ ਰਹੀ ਹਾਂ, ਕਿਉਂਕਿ ਹੌਲੀ ਹੌਲੀ ਜਦੋਂ ਆਪਾਂ ਵਾਹਿਗੁਰੂ ਜੀ ਦੇ ਨਾਲ ਜੁੜਦੇ ਹਾਂ ਤਾਂ ਉਹ ਆਪਣੇ ਗੁਣ ਤੁਹਾਡੇ ਵਿੱਚ ਪਾਉਂਦੇ ਰਹਿੰਦੇ ਨੇ। ਕਹਿੰਦੇ ਪੋਜ਼ਿਟਿਵ ਹਨਾ ਐਨਰਜੀ ਜਦੋਂ ਆਉਂਦੀ ਹੈਗੀ ਤਾਂ ਵਾਹਿਗੁਰੂ ਜੀ ਆਪਣੇ ਲੜ ਲਾਉਣ ਲੱਗ ਜਾਂਦੇ ਨੇ ਤੁਹਾਨੂੰ। ਬਸ ਤੁਸੀਂ ਕਦੇ ਵੀ ਨੈਗੇਟਿਵ ਨਾ ਸੋਚੋ, ਚਾਹੇ ਤੁਸੀਂ ਜਿੰਨੇ ਮਰਜ਼ੀ ਦੁੱਖ ਚੋਂ, ਤੁਹਾਨੂੰ ਇਹ ਹੋ ਗਿਆ ਵੀ ਹਾਂ ਹੁਣ ਇਹ ਮੇਰਾ ਕੰਮ ਇਹ ਨਹੀਂ ਬਣਦਾ, ਉਸੇ ਟਾਈਮ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਹੇ ਵਾਹਿਗੁਰੂ ਜੀ, ਮੈਂ ਇਸ ਕੰਮ ਨੂੰ ਕਰ ਸਕਦਾ, ਤੁਸੀਂ ਮੇਰੇ ਸਹਾਈ ਹੋਵੋ, ਤੁਸੀਂ ਮੇਰੇ ਅੰਗ ਸੰਗ ਹੋਵੋ, ਤੁਸੀਂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਮੈਂ ਇਸ ਕਾਰਜ ਨੂੰ ਸੰਪੂਰਨ ਕਰ ਸਕਾਂ। ਦੇਖੋ ਇਹ ਭਰੋਸਾ ਰੱਖੋ। ਦੂਸਰੀ ਗੱਲ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ ਘਰ ਦੇ ਵਿੱਚ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਊਗੀ ਤੁਹਾਨੂੰ, ਵਾਹਿਗੁਰੂ ਜੀ ਤੁਹਾਡੀ ਹਰ ਮਨੋਕਾਮਨਾਵਾਂ ਸੰਪੂਰਨ ਕਰਨਗੇ। ਬਾਕੀ ਤੁਸੀਂ ਹੈ ਨਾ ਸੁਖਮਨੀ ਸਾਹਿਬ ਦੇ ਪਾਠ ਜਦੋਂ ਕਰਨਾ ਹੈਗਾ ਤਾਂ ਤੁਸੀਂ ਹੈ ਨਾ ਅਰਥ ਭੰਡਾਰ ਲੈ ਲਓ, ਜਿਹਦੇ ਵਿੱਚ ਕਿ ਹੈ ਨਾ ਤੁਹਾਨੂੰ ਕੱਲੇ ਕੱਲੇ ਹੈ ਨਾ ਸ਼ਬਦ ਦਾ ਅਰਥ ਵੀ ਦੱਸਿਆ ਜਾਊਗਾ, ਕਿਉਂਕਿ ਜਦੋਂ ਆਪਾਂ ਅਰਥ ਪੜ੍ਹਦੇ ਹਾਂ ਫਿਰ ਉਹਦੇ ਨਾਲ ਮਨ ਨੂੰ ਹੋਰ ਮਤਲਬ ਕਿ ਸਮਝ ਆਉਂਦੀ ਹੈ, ਹੋਰ ਵਾਹਿਗੁਰੂ ਜੀ ਤੇ ਯਕੀਨ ਆਉਂਦਾ, ਹੋਰ ਉਹਦੇ ਲੜ ਲੱਗਿਆ ਜਾਂਦਾ ਹੈਗਾ। ਸਭ ਤੋਂ ਪਹਿਲਾਂ ਕਹਿੰਦੇ ਮੈਡੀਟੇਸ਼ਨ ਜਿੱਦਾਂ ਆਪਾਂ ਕਰਦੇ ਹਾਂ ਹਨਾ, ਦਿਮਾਗ ਨੂੰ ਆਪਾਂ ਆਪਣੇ ਨੂੰ ਕੰਟਰੋਲ ਕਰਨਾ ਹੈਗਾ। ਆਪਾਂ ਕਹਿੰਦੇ ਆ ਵੀ ਹਿਪਨੋਟਾਈਜ਼ ਮਤਲਬ ਕਿ ਕਹਿ ਦਿੰਦੇ ਨੇ, ਕੋਈ ਕਹਿੰਦਾ ਵੀ ਹਨਾ ਕਰ ਲਿਆ, ਤਾਂ ਆਪਣੇ ਦਿਮਾਗ ਨੂੰ ਫਰੈਸ਼ ਕਰਨ ਵਾਸਤੇ, ਆਪਣੀ ਬਾਡੀ ਨੂੰ ਫਰੈਸ਼ ਕਰਨ ਵਾਸਤੇ, ਚਾਰਜ ਕਰਨ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਨੇ ਹੱਥ ਜੋੜ ਕੇ ਚੌਂਕੜਾ ਲਗਾ ਕੇ ਇਸ ਤਰੀਕੇ ਨਾਲ ਬੈਠ ਕੇ ਉੱਚੀ ਬੋਲ ਕੇ ਵਾਹਿਗੁਰੂ ਕਹਿਣਾ ਹੈ, ਜਿੱਦਾਂ ਕਿ ਤੁਹਾਡਾ ਮੂੰਹ ਬੋਲੇ ਤੇ ਕੰਨ ਸੁਣਨ।
ਇਸ ਚੀਜ਼ ਨਾਲ ਤੁਹਾਡਾ ਧਿਆਨ ਵੀ ਟਿਕੇਗਾ ਤੇ ਵਾਹਿਗੁਰੂ ਜੀ ਬਹੁਤ ਜਲਦੀ ਤੁਹਾਡੀ ਸੁਣਨਗੇ। ਆਲੇ ਦੁਆਲੇ ਨਾ ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਤੁਸੀਂ ਪਾਠ ਕਰਦੇ, ਸਾਡਾ ਧਿਆਨ ਆਲੇ ਦੁਆਲਾ ਬਹੁਤ ਜ਼ਿਆਦਾ ਪਹੁੰਚਦਾ। ਇਹੀ ਕਾਰਨ ਹੈ ਕਿਉਂਕਿ ਜਦੋਂ ਤੁਸੀਂ ਅਰਥ ਭੰਡਾਰ ਪੜੋਗੇ, ਮਤਲਬ ਕਿ ਗੁਰਬਾਣੀ ਦੀ ਤੁਕ ਪੜੋਗੇ, ਨਾਲ ਉਹਦੀ ਅਰਥ ਪੜੋਗੇ, ਤਾਂ ਤੁਹਾਡਾ ਆਟੋਮੈਟਿਕ ਹੀ ਧਿਆਨ ਉੱਥੇ ਜਾਵੇਗਾ। ਕਿਉਂਕਿ ਬਾਣੀ ਆਪਾਂ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਆਪਾਂ ਨੂੰ ਸਮਝ ਆਉਂਦੀ ਨਹੀਂ, ਆਪਾਂ ਕਹਿ ਦਿੰਦੇ ਮੈਂ ਤਾਂ ਇੰਨੇ ਪਾਠ ਕਰ ਲਏ। ਬਸ ਇੱਥੇ ਹੀ ਹੈ, ਇੱਕ ਮੈਂ ਛੱਡ ਦੋ, ਜਦੋਂ ਕਹਿੰਦੇ ਤੂੰ ਲੱਗ ਗਿਆ ਨਾ, ਉਦੋਂ ਤੁਹਾਡੇ ਸਾਰੇ ਕਾਰਜ ਪੂਰੇ ਹੋਣਗੇ। ਬਸ ਚੰਗੀ ਚੀਜ਼ ਨੂੰ ਐਕਸੈਪਟ ਕਰ ਲਿਆ ਕਰੋ। ਇਸ ਨਿਮਾਣੀ ਭੈਣ ਦੇ ਨਾ ਔਗਣ ਨਾ ਦੇਖਿਆ ਕਰੋ, ਕਿਉਂਕਿ ਮੈਨੂੰ ਪਤਾ ਹੈ ਵੀ ਗਲਤੀ ਇਨਸਾਨ ਦੀ ਆਪਾਂ ਬਹੁਤ ਜਲਦੀ ਫੜਦੇ ਹਾਂ, ਉਹਦੇ ਗੁਣ ਨਹੀਂ ਫੜਦੇ। ਬਸ ਇਹੀ ਆਪਣਾ ਇੱਥੇ ਹੀ ਖਤਮ ਹੋ ਜਾਂਦਾ ਹੈ। ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਕਿ ਤੁਸੀਂ ਇਸ ਚੀਜ਼ ਨੂੰ ਕਰਕੇ ਦੇਖੋ, ਨਾਮ ਜਪ ਕੇ ਦੇਖੋ, ਫਿਰ ਦੇਖਿਓ ਵਾਹਿਗੁਰੂ ਜੀ ਤੁਹਾਡੀ ਕਿੰਨੀ ਜਲਦੀ ਬਾਂਹ ਫੜਦੇ ਨੇ। ਤੇ ਵਾਹਿਗੁਰੂ ਗੁਰਮੰਤਰ ਦਾ ਤੁਸੀਂ ਤੁਰਦੇ ਫਿਰਦੇ ਨਾਮ ਜਪੋਗੇ, ਪਾਠ ਕਰੋਗੇ, ਉਸ ਦਾ ਬਹੁਤ ਜ਼ਿਆਦਾ ਫਲ ਹੈਗਾ। ਤੁਸੀਂ ਕਰਕੇ ਤਾਂ ਦੇਖੋ, ਤੁਹਾਡੇ ਦਿਨਾਂ ਦੇ ਵਿੱਚ ਬੇੜੇ ਪਾਰ ਹੋਣਗੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।